ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਫਿਰ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤਰੀਕ ਅੱਜ ਹੈਗੀ ਜੀ ਤੇਰਾਂ ਸਤੰਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਸੱਤ ਵੱਜ ਕੇ ਤੇ ਪੱਚੀ ਮਿੰਟ ਹੋ ਗਏ ਤੇ ਪੰਜ ਮਿੰਟ ਹਜੇ ਰਹਿੰਦੇ ਆ ਬਾਈ ਜੀ ਬੋਲੀ ਸ਼ੁਰੂ ਹੋਣ ਚ। ਤੇ ਨਗ ਬਾਈ ਜੀ ਅੱਜ ਬਹੁਤ ਆਏ ਆ, ਦੋ, ਚਾਰ, ਛੇ, ਅੱਠ ਤੇ ਨੌ, ਨੌ ਨਗ ਹੋ ਚੁੱਕੇ ਹੁਣ ਤੱਕ ਤਾਂ ਹਜੇ ਪੰਜ ਕੁ ਮਿੰਟ ਬਾਕੀ ਆ ਤੇ ਹਜੇ ਇੱਕ ਦੋ ਨਗ ਹੋਰ ਜਿਹੜੇ ਆ ਸਕਦੇ ਆ। ਤੇ ਲਓ ਜੀ ਅੱਜ ਗਾਹਕ ਵੀ ਵਾਹਵਾ ਤੇ ਤੂੜੀ ਵੀ ਅੱਜ ਬਹੁਤ ਜ਼ਿਆਦਾ ਆਈ ਆ, ਨੌ ਦਸ ਨਗ ਹੋ ਹੋ ਚੱਲੇ ਆ। ਤੇ ਬਾਈ ਜੀ ਅੱਜ ਠੰਡ ਵੀ ਬਹੁਤ ਜ਼ਿਆਦਾ ਆ। ਤੇ ਬਾਕੀ ਫਿਰ ਦੇਖਦੇ ਆ ਤੂੜੀ ਕਿੱਥੋਂ ਤੱਕ ਜਾਂਦੀ ਹੈ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਉਹ ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਲਓ ਜੀ ਚੱਲਦੇ ਹਾਂ ਬੋਲੀ ਤੇ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ। ਲਓ ਜੀ ਪਹਿਲੀ ਟਰਾਲੀ ਤੋਂ ਕਰਤੀ ਬੋਲੀ ਸ਼ੁਰੂ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ।
ਤਿੰਨ ਸੌ ਰੁਪਿਆ ਦਸ ਕਿੱਥੇ ਜਾਣੀ ਬਾਈ? ਤਿੰਨ ਸੌ ਦਸ, ਸਾਢੇ ਤਿੰਨ ਸੌ ਜੀ, ਸੱਤਰ, ਚਾਰ ਸੌ ਦਸ, ਸਾਢੇ ਚਾਰ ਸੌ, ਸੱਠ, ਅੱਸੀ, ਨੱਬੇ, ਪੰਜ ਸੌ ਰੁਪਿਆ, ਪੰਜ ਸੌ ਰੁਪਿਆ, ਪੰਜ ਸੌ ਬੋਲਾਂ ਬਾਈ ਕਿਨੇ ਤੇਰੇ ਬਾਈ ਪੰਜ ਸੌ ਰੁਪਿਆ ਬਾਈ ਕਿੱਥੇ ਗਏ?
ਲਓ ਜੀ ਪਹਿਲੀ ਟਰਾਲੀ ਲੱਗੀ ਹੈ, ਪੰਜ ਸੌ ਰੁਪਇਆ ਲੱਗ ਗਈ। ਅੰਦਰ ਦੀ ਤੂੜੀ ਸੀ ਜਮਾਂ ਚਿੱਟੀ ਸਾਫ਼ ਤੇ ਪੰਜ ਸੌ ਰੁਪਇਆ ਲੱਗ ਚੁੱਕੀ ਹੈ ਪਹਿਲੀ ਟਰਾਲੀ ਤੇ। ਬਾਕੀ ਹਜੇ ਬਾਈ ਨੌ ਨਗ ਹੋਰ ਪਏ ਆ, ਟੋਟਲ ਆ ਜਾਏ ਦਸ ਨਗ, ਬਾਕੀ ਇੱਕ ਅੱਧਾ ਨਗ ਹੋਰ ਵੀ ਆ ਸਕਦਾ ਹੁੰਦਾ। ਨੌ ਨਗ ਆਏ ਆ, ਨੌ ਨਗਾਂ ਦੀ ਜਿਹੜੀ ਬੋਲੀ ਰਹਿ ਗਈ। ਦੂਜੀ ਟਰਾਲੀ ਦੇਖੋ।
ਬਾਈ ਤਲਾ ਕੇ ਇੱਥੇ ਪੈਸੇ ਦੇਣੇ ਬਣ ਕੇ ਕੰਡੇ ਤੇ।
ਹਾਂ ਕਿਵੇਂ ਆ, ਕੀ ਹਾਲ ਆ?
ਟਰਾਲੀ ਚ ਲਾਵਾਂਗੇ। ਕਿਹਦੀ ਆ ਬਾਈ? ਅੰਦਰ ਦੀ ਕਿ ਬਾਹਰ ਦੀ?
ਉੱਚੀ ਪੰਜ ਕਰਾਂ ਜਾਊਗਾ।
ਇਹ ਔਲਖਾਂ ਦੀ ਆ ਬਾਈ, ਜਾ ਵੜੂਗਾ ਉੱਥੇ ਕੰਡਾ ਕਰਾਉਣਾ ਪਊਗਾ ਛੇਲਰ ਵਾਲਾ। ਬੋਲੋ ਜੀ। ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਚਾਰ ਸੌ ਦਸ, ਚਾਰ ਸੌ ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ,
ਸਾਢੇ ਤਿੰਨ ਸੌ ਰੱਖ, ਦਸ ਕਰ ਲੈ, ਵੀਹ ਕਰ ਲੈ, ਚਾਲੀ, ਦਸ ਕਰ ਲੈ,
ਸੱਠ ਰੁਪਏ, ਚਾਰ ਸੌ ਸੱਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਨੱਬੇ, ਪੰਜ ਸੌ, ਪੰਜ ਸੌ ਰੁਪਏ ਬੋਲਾਂਗੇ ਨਾ।
ਅੱਸੀ ਕਰ ਲੈ, ਪੰਜ ਸੌ,
ਪੰਜ ਸੌ ਰੁਪਏ ਬਾਈ ਜੀ, ਪੰਜ ਨਹੀਂ
ਲਓ ਜੀ, ਦੂਜੀ ਟਰਾਲੀ ਵੀ ਲੱਗੀ ਹੈ, ਪੰਜ ਸੌ ਰੁਪਿਆ ਲੱਗੀ ਹੈ ਦੂਜੀ ਟਰਾਲੀ ਵੀ ਜਿਹੜੀ ਪੰਜ ਸੌ ਰੁਪਿਆ ਰੇਟ ਅੱਜ ਦੋ ਟਰਾਲੀਆਂ ਦਾ ਲੱਗਿਆ। ਦੋ ਟਰਾਲੀਆਂ ਦੀ ਜਿਹੜੀ ਬੋਲੀ ਹੋ ਗਈ ਹੈ ਤੇ ਦੋਨੇ ਟਰਾਲੀਆਂ ਬਾਈ ਜੀ ਰੇਟ ਤੁਸੀਂ ਚੈੱਕ ਕਰ ਕਰ ਲਿਆ ਜੀ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ, ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ। ਤੇ ਬਾਕੀ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਤੇ ਬਾਕੀ ਕਿੱਥੇ ਕਿੱਥੇ ਬਾਈ ਜੀ, ਕਿਹੜੇ ਕਿਹੜੇ ਏਰੀਏ 'ਚ ਤੂੜੀ ਦਾ ਕੀ ਰੇਟ ਚੱਲਦਾ, ਇਹ ਵੀ ਬਾਈ ਜੀ ਜ਼ਰੂਰ ਦੱਸਿਆ ਕਰੋ। ਆਪਦੇ ਏਰੀਏ 'ਚ ਕੀ ਰੇਟ ਚੱਲਦਾ ਤੁਹਾਡੇ ਏਰੀਏ 'ਚ ਤੂੜੀ ਦਾ, ਜ਼ਰੂਰ ਦੱਸਿਆ ਕਰੋ। ਲਓ ਜੀ, ਤੀਜੀ ਟਰਾਲੀ।
ਤੂੜੀ ਅੰਦਰ ਦੀ ਆ ਬਾਈ, ਆ ਨਾ ਖੁੱਡੀ ਦੀ ਆ। ਤਿੰਨ ਸੌ ਰੁਪਿਆ ਜਾਊਗਾ ਬਾਈ। ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾ ਬਾਈ ਨੇ ਹੈਂ।
ਚਾਰ ਸੌ ਸੱਠ
ਸੱਠ, ਸੱਤਰ, ਅੱਸੀ, ਚਾਰ ਸੌ ਅੱਸੀ,
ਨੱਬੇ ਕਰ।
ਨੱਬੇ, ਚਾਰ ਸੌ ਨੱਬੇ ਬੋਲਾਂਗੇ ਨਾ। ਚਾਰ ਸੌ ਨੱਬੇ ਬਾਈ ਕਿੱਥੇ ਲੈਣੀ?
ਇੱਥੇ ਹੀ ਲੋਕਲ ਹੀ ਕੋਲ ਦੁਬਾਰਾ ਨੋਟ।
ਪੰਜਾਹ ਰੁਪਏ
ਲਓ ਜੀ, ਚਾਰ ਸੌ ਤੇ ਨੱਬੇ ਰੁਪਏ ਲੱਗ ਗਈ ਜੀ ਵਾਲੀ ਤੂੜੀ, ਚਾਰ ਸੌ ਨੱਬੇ ਰੁਪਏ ਖੁੱਡੀ ਦੀ ਤੂੜੀ ਸੀ ਬਾਈ, ਚਾਰ ਸੌ ਤੇ ਨੱਬੇ ਰੁਪਏ ਲੱਗ ਗਈ। ਤੇ ਲਓ ਜੀ, ਚੌਥੀ ਟਰਾਲੀ ਦੇਖਦੇ, ਤਿੰਨ ਟਰਾਲੀਆਂ ਦੀ ਬੋਲੀ ਹੋ ਚੁੱਕੀ ਆ ਤੇ ਦੋ ਟਰਾਲੀਆਂ ਲੱਗੀਆਂ ਪੰਜ ਸੌ ਰੁਪਏ, ਇੱਕ ਲੱਗੀ ਚਾਰ ਸੌ ਤੇ ਨੱਬੇ ਰੁਪਏ।
ਅੱਗੇ ਅਗਲਾ ਇੱਕ ਅੰਕਲ
ਆ ਲੈ ਇਹ ਵਾਲਾ
ਇੱਥੇ ਗਿੱਲੀ ਬੁੱਲੀ ਤਾਂ ਨਹੀਂ ਬਾਲੀ
ਨਹੀਂ ਨਹੀਂ,
ਆ, ਨਿਕਲਦੀ ਆ ਵਿੱਚੋਂ।
ਥੋੜੀ ਮੋਟੀ ਤਾਂ ਨਿਕਲੂਗੀ ਹੱਥਾਂ ਤੋਂ।
ਆ ਵੇਖ ਕੇ ਬੋਲੀ ਦੋ ਬਈ ਇਹਨੂੰ। ਬੋਲੋ ਬੋਲੋ, ਮੇਰੇ ਲਈ ਜ਼ਿਆਦਾ ਬੋਲੀ ਦਾ ਰੱਖ। ਹਾਂ, ਢਾਈ ਸੌ ਰੁਪਿਆ, ਸੱਠ, ਮੈਨੂੰ ਪਤਾ ਹੀ ਬੋਲੂਗਾ ਇਹ। ਸੱਠ, ਤਿੰਨ ਸੌ ਦਸ, ਪੰਦਰਾਂ, ਪੱਚੀ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ, ਤਿੰਨ ਸੌ ਪਚਵੰਜਾ ਬੋਲਾਂਗੇ ਨਾ।
ਦਸ ਵੀਹ ਸਾਢੇ ਤਿੰਨ ਸੌ
ਸੱਠ ਕਿੱਥੇ ਜਾਣੀ ਬਾਈ? ਬਾਈ ਪੰਜ ਨਹੀਂ ਜਾਓਗੇ?
ਜਾਵਾਂਗੇ ਜਾਵਾਂਗੇ।
ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਰੁਪਏ ਬੋਲਾਂਗੇ ਨਾ। ਤਿੰਨ ਸੌ ਨੱਬੇ ਰੁਪਏ ਜੀ, ਪੰਜ ਗਰਾਈ ਤਿੰਨ ਸੌ ਰੁਪਏ ਕਿਰਾਇਆ।
ਲਓ ਜੀ, ਤਿੰਨ ਸੌ ਤੇ ਨੱਬੇ ਰੁਪਏ ਲੱਗੀ ਆ ਵਾਲੀ ਤੂੜੀ ਤੇ, ਤੇ ਬਾਕੀ ਕਿਰਾਏ ਦੇ ਨਾਲ ਲੱਗੀ ਆ ਬਾਈ ਤੂੜੀ। ਜਿਹੜਾ ਲੋਕਲ ਏਰੀਆ ਹੁੰਦੇ, ਜਿਹੜਾ ਪੰਜ ਸੱਤ ਕਿਲੋਮੀਟਰ ਤੱਕ ਏਰੀਆ ਹੁੰਦਾ ਬਾਈ, ਉਹਦਾ ਕਿਰਾਇਆ ਹੁੰਦਾ ਜੀ। ਕਿਸੇ ਨੇ ਪੰਜ ਛੇ ਕਿਲੋਮੀਟਰ ਤੱਕ ਤੂੜੀ ਲੈ ਕੇ ਆਣੀ ਆ, ਉਹਦਾ ਜਿਹੜਾ ਕਿਲੋਮੀਟਰ ਦੇ ਹਿਸਾਬ ਨਾਲ ਜਾਂ ਜੋ ਵੀ ਏਰੀਆ ਸਾਡਾ ਜੀ ਕਿਰਾਇਆ ਜਿਹੜਾ ਆਪਣਾ ਕੀਤਾ ਹੋਇਆ ਤੇ ਉਹ ਚੱਲਦਾ ਜੀ ਬਾਈ। ਜਾਂ ਪੰਜ ਕਿੱਲੇ ਦਾ ਤਿੰਨ ਸੌ, ਫਰੀਦਕੋਟ ਦਾ ਸੱਤ ਸੌ।
ਕੋਈ ਨਹੀਂ, ਬੋਲੀ ਰੱਖੀ ਆ। ਸਾਢੇ ਚਾਰ ਸੌ ਚੁੰਜਾ, ਚਾਰ ਸੌ ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ। ਪਝੱਤਰ ਰੁਪਏ ਜੀ, ਅੱਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਪੰਜ ਸੌ ਪੱਚੀ ਬੋਲਾਂਗੇ ਨਾ। ਪੰਜ ਸੌ ਪੱਚੀ ਰੁਪਏ ਜੀ ਹੁਣ।
ਲਓ ਜੀ, ਪੰਜ ਸੌ ਤੇ ਪੱਚੀ ਰੁਪਏ, ਪੰਜ ਸੌ ਤੇ ਪੱਚੀ ਰੁਪਏ ਬਾਈ ਜੀ, ਪੰਜ ਸੌ ਤੇ ਪੱਚੀ ਰੁਪਏ ਲੱਗ ਗਈ ਤੂੜੀ। ਤੇ ਲਓ ਜੀ, ਬਾਕੀ ਆਹ ਟਰਾਲੀ ਅਗਲੀ ਦੇਖਦੇ ਹਾਂ। ਪੰਜ ਸੌ ਪੱਚੀ, ਪੰਜ ਸੌ ਪੱਚੀ,
ਚੱਲ ਠੀਕ ਆ ਜੀ ਫਿਰ। ਅੰਦਰ ਦੀ ਤੂੜੀ ਉਸੇ ਨਾਲ ਦੀ।
ਪੰਜ ਸੌ ਪੱਚੀ ਆਖ ਦੇਣਾ। ਹਾਂ
ਚਾਰ ਸੌ, ਚਾਰ ਸੌ, ਚਾਰ ਸੌ, ਹਾਂਜੀ, ਸਾਢੇ ਚਾਰ ਸੌ, ਸੱਤਰ ਰੁਪਏ, ਪੰਜ ਸੌ ਪੱਚੀ, ਪੰਜ ਸੌ ਪੱਚੀ ਬੋਲਾਂਗੇ ਨਾ। ਪੰਜ ਸੌ ਪੱਚੀ ਰੁਪਏ ਬਾਈ। ਆਓ ਜੀਵਨ ਆਣਾ ਉਧਰ ਹੀ ਜਾਓ।
ਲਓ ਜੀ, ਇਹ ਲੱਗ ਗਈ, ਇਹ ਵੀ ਲੱਗ ਗਈ ਪੰਜ ਸੌ ਪੱਚੀ। ਦੋ ਟਰਾਲੀਆਂ ਲੱਗ ਗਈਆਂ ਜੀ ਪੰਜ ਸੌ ਪੱਚੀ ਪੱਚੀ। ਹੁਣ ਤੱਕ ਦਾ ਜਿਹੜਾ ਸਿਰਾ ਰੇਟ ਆ ਉਹ ਲੱਗਿਆ ਜੀ ਪੰਜ ਸੌ ਤੇ ਪੱਚੀ ਰੁਪਏ ਜੀ। ਤੇ ਲਓ ਜੀ, ਨਾਗ ਰਹਿ ਗਏ ਬਾਈ ਜੀ ਚਾਰ ਹੋਰ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ।